ਬਾਕੀ ਖੁਸ਼ ਰਹੋ।
ਹਾਂਜੀ, ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਸ਼ਾਪਿੰਗ ਕਰਨ। ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਤਾਂ ਆਪਾਂ ਵਿਆਹ ਵਾਲੇ ਮੁੰਡੇ ਲਈ ਸ਼ਾਪਿੰਗ ਕੀਤੀ ਸੀ, ਵਰੀਆਂ ਦੇ ਸੂਟ ਬਣਾਏ ਸੀ, ਤੁਸੀਂ ਵਲੌਗ ਦੇਖ ਹੀ ਚੁੱਕੇ ਹੋ। ਤੇ ਅੱਜ ਆਪਾਂ ਆਪਦੇ ਕੱਪੜੇ ਵਗੈਰਾ ਲਾਣ ਚੱਲੇ ਆ, ਤੇ ਫਿਰ ਆਪਣੇ ਵਲੌਗ ਨਾਲ ਬਣੇ ਰਹੋ। ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ। ਦੀਪ ਜੀ ਆ ਰਹੇ ਆ ਤੇ ਸਿੱਧੀ ਰੈਡੀ ਹੋ? ਅੱਜ ਮੇਰੀ ਭੈਣ ਦੀ ਖਰਚਾ ਕਰਾਉਣਗੇ। ਤੇ ਹੁਣ ਦੇਖੋ ਜੀ, ਅਸੀਂ ਅੱਡੇ ਤੇ ਜਾ ਰਹੇ ਆ ਤੇ ਮੌਸਮ ਚੈੱਕ ਕਰੋ, ਮੀਂਹ ਨਾ ਪੈ ਜਾਏ, ਸਾਡੇ ਸ਼ਾਪਿੰਗ ਤੇ ਇੰਨਾ ਖਰਚਾ ਹੋ ਗਿਆ। ਉਹ ਜੀ ਆਪਾਂ ਆ ਕੇ ਸ਼ਾਪਿੰਗ ਕਰਨਾ, ਆਪਾਂ ਵੇਖਣੇ ਲਹਿੰਗੇ। ਚਲੋ ਫਿਰ ਦੇਖੋ ਜੀ, ਆਪਾਂ ਸ਼ਾਪਿੰਗ ਕਰਨ ਆਏ ਆ ਤੇ ਜਾਗੋ ਵਾਸਤੇ ਰੈਂਟ ਤੇ ਚੱਕਰੇ ਦੇਖਦੇ ਆ, ਮਿਲ ਜਾਣਗੇ ਤੇ
ਪੁੱਛ ਲੈਨੇ ਆਪਾਂ ਇਹਨਾਂ ਤੋਂ। ਹੁੰਦੇ ਵੈਸੇ ਇਹਨਾਂ ਦਾ ਆਲਮੋਸਟ ਸਮਾਨ।
ਲਓ ਜੀ, ਆਪਾਂ ਸ਼ਾਪ ਤੇ ਆ ਗਏ ਆ ਤੇ ਹੁਣ ਆਪਾਂ ਦੇਖਣ ਲੱਗੇ ਆ। ਤੇ ਤੇ ਕਾਰ ਵੀ ਨਾਲ ਦੇ ਪਰਾਂਦੇ ਤੇ ਉਹ ਲੱਗੇ ਜਿਹੜੇ
ਲੈ ਲਾ।
ਪਰਾਂਦਾ ਹੀ ਨੇ ਪਾਉਣਾ। ਲਓ ਜੀ, ਆਪਣਾ ਜਾਗੋ ਵਾਸਤੇ ਲਹਿੰਗਾ ਬਲੈਕ ਚ।
ਠੀਕ ਹੈ, ਡਰੈਸਾਂ ਵੀ ਆ ਸਾਨੂੰ ਇੱਥੇ।
ਹਾਂਜੀ, ਦੀਪ ਜੀ ਆਏ ਨੇ ਤੇ ਬਾਕੀ ਹੁਣ ਆਪਾਂ ਸ਼ਾਪਿੰਗ ਕਰ ਰਹੇ ਹਾਂ। ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਮੈਂ ਥੋੜਾ ਠੀਕ ਨਹੀਂ ਹੈਗੀ, ਅੱਜ ਤਾਂ ਹੁਣ ਕਰਵਾਈ ਸੀ ਮੇਰੇ ਪਥਰੀ ਪੁਥਰੀ ਹਨਾ, ਤੇ ਆਪਾਂ ਦਵਾਈ ਲਿਆਂਦੀ ਸੀਗੀ ਤੇ ਆਪਾਂ ਨਾ ਲਹਿੰਗੇ ਰੈਂਟ ਤੇ ਕਰਵਾਏ ਸੀਗੇ। ਇਹਦਾ ਪੰਜ ਸੌ ਪ੍ਰਾਈਜ਼ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਲਹਿੰਗਾ ਸੋਹਣਾ ਵਾ। ਤੇ ਜਾਗੋ ਦਾ ਲਹਿੰਗਾ ਤਾਂ ਹਰੇਕ ਹੀ ਸੋਹਣਾ ਹੁੰਦਾ। ਤੇ ਹੁਣ ਆਪਾਂ ਚਾਰ ਲਹਿੰਗੇ ਬੁੱਕ ਕਰਵਾਉਣ ਲੱਗੇ ਆ ਜਾਗੋ ਲਈ, ਦੇਖਦੇ ਆ ਫਿਰ ਕਿੱਦਾਂ ਦੇ ਆਉਂਦੇ ਆ। ਆਪਣੇ ਵਲੌਗ ਨਾਲ ਬਣੇ ਰਹੋ। ਇੱਥੋਂ ਜੇ ਆਪਾਂ ਨੂੰ ਆਏ ਲਹਿੰਗੇ ਪਸੰਦ ਤੇ ਸਾਡੀ ਭੈਣ ਨਖਰੇ ਬਹੁਤ ਕਰਦੀ ਆ। ਤੇ ਹੁਣ ਆਪਾਂ ਹੋਰ ਕਿਤੇ ਵੇਖਦੇ ਆ ਜਾ ਕੇ ਵੇਖਦੇ ਕਿੱਦਾਂ ਦੇ ਮਿਲਦੇ ਇੱਥੇ। ਦੇਖੋ ਜੀ ਸਾਡੇ ਲਹਿੰਗੇ ਦਾ ਰੰਗ। ਤੁਸੀਂ ਕੌਣ ਸਾ ਕਲਰ ਕੱਟੋ?
ਇੱਧਰ ਆ ਜਾ।
ਚੱਲ
ਕਮੀਜ਼ ਤਾਂ ਸਾਰੇ ਕਲਰ ਹੀ ਆ ਨਾ ਦੀਦੀ, ਤੇ ਬਾਕੀ ਦੇਖ ਲੈਂਦੇ ਆ।
ਕਲਰ ਤਾਂ ਤੇ ਸਾਰੇ ਆ ਵਾਲਾ।
ਸੋਨੂੰ ਆ ਤੇਰਾ ਸੈੱਟ ਰਹੂਗਾ।
ਇਹ ਕਿਹਦੇ ਨਾਲ ਪਾਉਣਾ ਤੁਸੀਂ, ਕਿਹੜਾ ਕਲਰ?
ਤੇਰੇ ਕਹਿੰਨੀ ਆ।
ਮੇਰੇ ਕੁੜਤੇ ਕਿਹੜੀ ਆ?
ਇੱਕ ਮਿੰਟ, ਹਾਂਜੀ।
ਠੀਕ ਹੈ ਜੀ,
ਇਹ ਲੈਣਾ? ਹੋਰ ਜੇ ਕੋਈ ਪਸੰਦ ਆ ਉਹ ਦੇਖ ਲੈ।
ਨਾਲੇ ਹੈ ਨੀ ਸਹੀ ਹਨਾ।
ਲਟਕਣ ਵਾਲੇ ਚਾਹੀਦੇ ਆ।
ਹੂੰ ਚੱਲ ਇਹ ਵਾਲਾ ਮੈਂ ਕਰ ਲੈਂਦੀ ਹਾਂ ਨਾ ਬੁੱਕ, ਫਿਰ ਤੁਸੀਂ ਆਪਣੇ ਵੇਖ ਲਓ ਜੀ।
ਹੂੰ।
ਆਪਾਂ ਲਹਿੰਗੇ ਸਿਲੈਕਟ ਕਰ ਲਏ ਭੈਣਾਂ ਲਈ ਤੇ ਬਾਕੀ ਇਹ ਭੈਣ ਕਹਿੰਦੇ ਯੈਲੋ ਪਾਉਣਾ।
ਚਲੋ ਦੋ ਯੈਲੋ ਹੋ ਗਏ ਤੇ
ਤੇ ਦੇਖੋ ਸ਼ਾਪ ਬਹੁਤ ਵੱਡੀ ਆ, ਬਾਕੀ ਲਹਿੰਗੇ ਦਾ ਕਲਰ ਬਹੁਤ ਘੈਂਟ ਆ। ਤੁਸੀਂ ਸਾਰੇ ਇੱਥੇ ਜ਼ਰੂਰ ਆਇਓ, ਦੇਖਿਓ ਬਹੁਤ ਘੈਂਟ ਲਹਿੰਗਾ, ਹਰੇਕ ਕਲਰ ਆਪਣੇ ਕੋਲੇ।
ਹਨਾ ਦੀਦੀ,
ਐ ਨਹੀਂ ਹੈਗਾ ਵੀ ਕੋਈ ਕਲਰ ਨਾ ਹੋਵੇ, ਬਰਾਊਨ ਸਭ ਕਲਰ ਆ। ਠੀਕ ਹੈ ਜੀ, ਤੇ ਆਪਾਂ ਤਾਂ ਸਿਲੈਕਟ ਕਰ ਲਿਆ, ਆਪਾਂ ਤਾਂ ਵੈਸੇ ਤੁਹਾਨੂੰ ਰੰਗ ਦਿਖਾ ਰਹੇ ਆ।
ਮੇਰੇ ਪਰਸ ਤਾਂ ਮੇਰੇ ਕੋਲ ਹੀ ਆ।
ਤੇ ਬਾਕੀ
ਵਿਆਹ ਵਾਸਤੇ ਲਹਿੰਗੇ ਵੀ ਹੈ।
ਬਸ ਆ ਗਏ ਅਸੀਂ ਥੋੜੇ ਟਾਈਮ ਤੱਕ।
ਠੀਕ ਹੈ ਜੀ, ਇੱਥੇ ਬ੍ਰਾਈਡਲ ਲਹਿੰਗੇ ਮਿਲਦੇ ਜੀ?
ਠੀਕ।
ਸਭ ਕੁਝ ਮਿਲਦਾ ਜਾ ਕੇ ਸਮਾਨ ਤੇ।
ਹੂੰ।
ਯੈਲੋ ਲਾ ਲਓ ਤੁਸੀਂ ਇੱਕ ਆਹ ਇੱਕ।
ਹੂੰ, ਦੋ ਠੀਕ।
ਹਾਂਜੀ, ਫਿਰ ਲਾ ਲਓ।
ਬਸ ਆਹ ਦੋ ਯੈਲੋ ਹੋ ਗਏ, ਇੱਕ ਆਹ ਹੋ ਗਿਆ।
ਆਪਾਂ ਤਾਂ ਜੇ ਲਹਿੰਗੇ ਸਿਲੈਕਟ ਕਰ ਲਏ। ਤੁਹਾਨੂੰ ਪਤਾ ਹੀ ਆ, ਕੁੜਤੀ ਨਾਲ ਮੈਚਿੰਗ ਨਹੀਂ ਸੋਹਣੇ ਲੱਗਦੇ ਨਾ, ਮਤਲਬ ਕੁੜਤੀ ਕਿਹੋ ਜਿਹੀ ਮਰਜ਼ੀ ਹੋਵੇ, ਲਹਿੰਗਾ ਨਾਲ ਜੱਚਣਾ ਚਾਹੀਦਾ। ਤੇ ਆਪਾਂ ਫਿਰ ਲਹਿੰਗੇ ਸਿਲੈਕਟ ਕਰਾ ਲਏ। ਖੁਸ਼ ਹੋ? ਹਾਂਜੀ, ਆਪਾਂ ਸਿਲੈਕਟ ਕਰਵਾ ਲਏ ਤੇ ਹੁਣ ਆਪਾਂ ਚੱਲੇ ਆ ਨੀਚੇ।
ਹੈਲੋ।
ਦੇਖੋ, ਸ਼ਾਪ ਬਹੁਤ ਵੱਡੀ ਆ, ਪੂਰਾ ਘੈਂਟ ਕੰਮ ਆ। ਪਰਾਂਦੇ ਵੀ ਪੂਰੇ ਘੈਂਟ ਆ ਇੱਥੇ। ਵੈਸੇ ਆਪਣੇ ਕੋਲ ਪਰਾਂਦੇ ਹੈਗੇ, ਆਪਾਂ ਪਰਾਂਦਾ ਨਹੀਂ ਲੈਣਾ, ਆਪਾਂ ਸਿਰਫ ਲਹਿੰਗਾ ਲੈਣਾ ਸੀ, ਉਹ ਆਪਾਂ ਸਿਲੈਕਟ ਕਰ ਲਿਆ। ਲਓ ਜੀ, ਆਪਾਂ ਲਹਿੰਗੇ ਸਿਲੈਕਟ ਕਰ ਲਏ ਤੇ ਹੁਣ ਆਪਾਂ ਚੱਲੇ ਆ ਬ੍ਰਦਰ ਦੀ ਪੈਂਟ ਸ਼ਰਟ ਲੈਣ। ਹਨਾ ਵੀਰੇ?
ਨਹੀਂ ਜੀ।
ਹੋਰ?
ਹਜੇ ਆਪਣਾ ਆਪਦਾ ਹੀ ਸਮਾਨ ਰਹਿ ਗਿਆ। ਹੂੰ।
ਹਾਂ, ਚੂੜਾ ਵਗੈਰਾ ਰਹਿ ਗਿਆ ਨਾ, ਚੂੜਾ ਵਗੈਰਾ ਦੇਖਦੇ ਆ।
ਇੱਧਰ ਹੀ ਸਾਈਡ।
ਚੂੜਾ ਦੇਖਦੇ ਆ ਆਪਾਂ ਕੌਣ ਸਾ ਲੈਣਾ ਕਲਰ।
ਮੈਂ ਤਾਂ ਆਹ ਪਸੰਦ ਆਇਆ, ਆ ਲੈ ਲੈ।
ਉਹ ਕਿਉਂ ਮਿਲਿਆ ਦੇਖਿਆ ਤੁਸੀਂ?
ਇਹ ਸੋਹਣਾ ਇਹ। ਸ਼ਾਰਟ ਹੈ ਇਹ।
ਚਲੋ ਫਿਰ ਲਓ, ਦਿਖਾਓ ਚੈੱਕ ਕਰਕੇ। ਹਾਂ, my favourite colour. ਹਾਂ, ਲੈ ਲਓ ਫਿਰ ਤੁਸੀਂ।
ਹਾਂ, ਇਹ ਸੋਹਣਾ ਲੱਗਦਾ। ਮੈਂ ਕਿਹੜਾ ਲਵਾਂ?
ਤੁਸੀਂ ਆਪਣੀ ਪਸੰਦ ਦਾ ਲੈ ਲਓ, ਮੈਨੂੰ ਮਹਿਰੂਨ ਪਸੰਦ ਆ, ਕਲਰ ਪਸੰਦ ਆ ਇਹਦੀ ਲਿਪਸਟਿਕ ਦੇ।
ਬਸ ਠੀਕ ਹੈ।
ਚਲੋ ਆ ਜਾਓ ਫਿਰ। ਦੱਸੋ ਸੋਹਣਾ ਕਿਹੜਾ?
ਤੈਨੂੰ ਜਿਹੜਾ ਸਹੀ ਲੱਗਦਾ ਦੇਖ ਲੈ।
ਹੋਰ ਆ ਗਿਆ ਤੇ
ਕਿੱਥੇ ਸੈੱਟ ਏਦਾਂ ਦੇ ਆਣਗੇ ਵਧੀਆ ਚ ਤਾਂ ਬਾਕੀ ਤੇ ਦੂਜੇ ਨੋਰਮਲ ਚ।
ਹੋਰ ਦਿਖਾਇਓ। ਆਹ ਨਿਕਲ ਆਈ ਮੇਰੀ ਪਸੰਦ।
ਆਹ ਸੈੱਟ ਹੀ ਆ, ਦੇਖ ਲਓ।
ਹੂੰ।
ਇਹ ਵਾਲੇ ਕਹਿੰਦੇ ਫਿਰ ਤੇ ਤੁਸੀਂ ਵੀ ਲਾ ਲਓ ਪ੍ਰਾਈਸ।
ਸੈੱਟ ਕਿਸ ਤਰ੍ਹਾਂ ਦਾ ਲੈਣਾ ਜੀ?
ਆਹ ਦੇਖੋ,
ਹੂੰ।
ਦੇਖਿਆ ਦੀਦੀ, ਤੁਹਾਨੂੰ ਆ ਪਸੰਦ ਆਏ? ਮੈਨੂੰ ਉਹ ਵਾਲੇ ਆਏ। ਹਾਂ, ਫਿਰ ਤਾਂ ਲਈਏ, ਲੈ ਲਓ, ਲੈ ਲਓ ਫਿਰ। ਪ੍ਰਾਈਸ ਪੁੱਛ ਲਓ।
ਸਾਡੀ ਨਾ ਬਣਾਈਏ, ਅਸੀਂ ਅਸੀਂ ਬਣਾ ਲਓ ਜੀ ਮਰਜ਼ੀ।
ਹਾਂ।
ਠੀਕ ਹੈ।
ਹਾਂਜੀ, ਵਧੀਆ।
ਸਹੀ ਆ।
ਹਾਂਜੀ, ਲਵਾਤਾ ਪੈਸੇ, ਆ ਗਿਆ ਸਬਰ। ਕੀ ਲੈਣਾ ਫਿਰ?
ਸਾਰਾ ਕੁਝ ਹੀ ਲੈ ਲੈ ਜਿਹੜਾ ਕੁਝ ਲੈਣਾ।
ਕੁਛ ਵਿਆਹ ਦਾ। ਹੁਣ ਆਪਾਂ ਚੱਲਣ ਲੱਗੇ ਹਾਂ।
ਲੱਗੀ ਆ ਤੇ ਮਿਲਦੇ ਆਪਾਂ ਅੱਗੇ। ਬਾਈ। ਹਾਂਜੀ, ਤੇ ਆਪਾਂ ਘਰ ਬਾਰੇ ਆ ਗਏ ਸੀਗੇ, ਸਮਾਨ ਆਪਾਂ ਲੈ ਲਿਆ ਸੀਗਾ ਤੇ ਘਰੇ ਹੁਣੀ ਪਹੁੰਚੇ ਆ। ਤੇ ਦੀਦੀ ਬਣਾਉਣ ਲੱਗੇ ਪਰੌਂਠੇ ਤੇ ਭੁੱਖ ਬਹੁਤ ਜ਼ਿਆਦਾ ਲੱਗ ਗਈ, ਤੁਹਾਨੂੰ ਪਤਾ ਹੀ ਬਾਜ਼ਾਰ 'ਚ ਘੁੰਮਦੇ, ਉੱਥੋਂ ਆਪਾਂ ਜੂਸ ਪੀਤਾ ਸੀਗਾ ਤੇ ਤੁਹਾਨੂੰ ਪਤਾ ਹੀ ਭੁੱਖ ਤਾਂ ਜੂਸ ਨਾਲ ਮਿਟਦੀ ਨਹੀਂ ਹਨਾ। ਤੇ ਆਪਾਂ ਸਮਾਨ ਲੈਂਦਾ ਸੀਗਾ ਦੇਖੋ। ਤੇ ਫਿਰ ਇਹ ਆਪਣੇ ਜਾਗੋ ਦੀ ਲੁੱਕ ਬਣੂਗੀ ਘੈਂਟ ਪੂਰੀ ਸਿਰਾ, ਸਾਰੇ ਜਣੇ ਜ਼ਰੂਰ ਦੇਖਿਓ। ਲੰਗਰ ਵੀ ਛੱਡਦੀ ਹੁੰਦੀ, ਲੰਗਰ ਤਾਂ ਖਾ ਕੇ ਹੀ ਆਊਗੀ ਹਨਾ।
ਕੌਣ ਜਾਂਦਾਗਾ? ਕੋਈ ਨਹੀਂ ਜਾਂਦਾ।
ਤੁਸੀਂ ਜਾਣਦੇ ਆ, ਹੁਣ ਤੁਸੀਂ ਜਾਣਦੇ ਹੁਣ ਪਤਾ ਤੇਰਾ
ਕੌਣ ਜਾਂਦਾ? ਅਸੀਂ ਬਾਹਰ ਚ ਵੀ ਨਹੀਂ ਖੜ ਸਕਦੇ, ਅਸੀਂ ਬਾਹਰ ਚ ਵੀ ਨਹੀਂ ਖੜ ਸਕਦੇ।
ਨਹੀਂ ਖਾ ਸਕਦੇ ਲੰਗਰ ਨਾ ਸਾਡਾ। ਕੀ ਆ, ਕੀ ਹੋ ਗਿਆ? ਲੰਗਰ ਨਾ ਸਾਡੇ ਚੰਗਾ ਕੁਛ
ਆਹ ਲੈ, ਤੇਰੇ ਵਾਸਤੇ ਆਈ ਆ ਤਾਂ।
ਨਾ ਨਾ ਬਸ ਖਾਣ ਨੂੰ ਫਾਇਦਾ। ਹਾਂਜੀ, ਰਾਤ ਆਪਾਂ ਹੋ ਗਏ ਸੀ ਲੇਟ ਤੇ ਹੁਣ ਆਪਾਂ ਦਿਖਾਉਣ ਲੱਗਿਆ ਤੁਹਾਨੂੰ Jewellery. ਤੇ ਹਾਂ ਦੀਦੀ, ਪਾ ਕੇ ਦਿਖਾਓ ਫਿਰ। ਤੇ ਬਾਕੀ ਆਪਾਂ ਤਾਂ ਜਾਗੋ ਲਈ ਇਹ Jewellery ਲੈ ਕੇ ਆਏ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ। ਇਹ ਆਪਾਂ ਲਹਿੰਗੇ ਨਾਲ ਪਾਉਣੀ ਆ, ਜਿਹੜੇ ਪੰਜਾਬੀ ਕੱਪੜੇ ਹੁੰਦੇ ਆ ਜਾਗੋ ਤੇ ਪਾਉਣ ਵਾਸਤੇ ਆਪਾਂ ਉਹਦੇ ਨਾਲ ਪਾਉਣੇ ਆ। ਤੇ ਪਾਰਟੀ ਤੇ ਆਪਾਂ ਇਹ ਵਾਲੇ ਝੁਮਕੇ ਪਾਉਣੇ ਆ। ਇਹ ਤਾਂ ਵੈਸੇ ਮੈਂ ਆਪਣਾ ਮੰਮਾ ਨੂੰ ਲਿਆ ਕੇ ਦਿੱਤੇ ਹੋਏ ਆ। ਜੇ ਤੁਸੀਂ ਤਾਂ ਨਹੀਂ ਪਾਉਣੇ ਫਿਰ?
ਮੈਨੂੰ ਪਸੰਦ ਨਹੀਂ।
ਅੱਛਾ ਜੀ, ਲੱਗਦਾ ਦੀਦੀ ਤੁਸੀਂ ਕਰਨੇ ਵਧੀਆ ਨਹੀਂ ਲੱਗਦੇ।
ਸੋਹਣੇ ਲੱਗਦੇ ਆ। ਮੈਨੂੰ ਨਾ ਜ਼ਿਆਦਾ ਵੱਡੇ ਵੱਡੇ ਪਸੰਦ ਨਹੀਂ, ਤਾਂ ਕਿਹਾ ਸੀ।
ਕੀ ਮਾੜਾ ਫਿਰ ਦੱਸੋ ਕਿਵੇਂ?
ਮੈਂ ਕਿਹਾ ਮੈਨੂੰ ਵੱਡੇ ਪਸੰਦ ਨਹੀਂ, ਵੈਸੇ ਇਹ ਸੋਹਣੇ ਲੱਗਦੇ ਨਾ।
ਹਾਂ, ਬਹੁਤ ਸੋਹਣੇ ਲੱਗੇ ਨੇ।
ਇੰਨੇ ਵੀ ਨਹੀਂ ਵੱਡੇ।
ਮੂੰਹ ਤਾਂ ਸਹੀ ਬਣਾ ਲਓ।
ਤਿੰਨ ਤਿੰਨ ਖੜ ਜਾ।
ਹਾਂਜੀ, ਦੀਦੀ ਦੇਖ ਰਿਹਾ, ਇਹ ਤਾਂ ਮੇਰੇ ਜਾਗੋ ਤੇ ਪਾਉਣੀ ਸੀ।
ਮੈਂ ਤਾਂ ਵੈਸੇ ਹੀ ਲਾ ਕੇ ਦੇਖਦੀ ਆ ਕਿੱਦਾਂ ਲੱਗ ਰਿਹਾ।
ਇਹ ਲਾ ਕੇ ਦੇਖਿਓ।
ਅਲੱਗ ਅਲੱਗ ਦੀ Jewellery ਹੋ ਗਈ।
ਨਹੀਂ ਨਹੀਂ, ਇਹ ਲਾ ਕੇ ਤਾਂ ਫਿਰ ਉਹ ਦੇਖਿਓ।
ਹੁਣ ਮੈਂ ਆਹ ਲਾ ਕੇ ਹੁਣ ਉਹ ਦੂਜੇ ਪਾ ਕੇ ਦੇਖਦੀ ਆ।
ਜੇ ਮੈਂ ਪਾ ਕੇ ਦੇਖੂੰਗੀ, ਪਹਿਲਾਂ ਮੈਨੂੰ ਮਰਕੀਆਂ ਲਾਉਣੀਆਂ ਪੈਣੇ।
ਆਊਚ।
ਇੱਕ ਦੋ ਮਿੰਟ। ਸਾਰਿਆਂ ਨੇ ਕਮੈਂਟ ਕਰਕੇ ਦੱਸੋ Jewellery ਕਿੱਦਾਂ ਲੱਗੀ ਹਨਾ ਜੀ। ਹਾਂਜੀ, ਕਿੱਦਾਂ ਲੱਗਿਆ ਆਪਣਾ ਵਲੌਗ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਬਾਕੀ ਆਪਣੇ ਵਲੌਗ ਆਉਂਦੇ ਰਹਿਣਗੇ। ਤੁਹਾਨੂੰ ਪਤਾ ਕਿ ਆਪਣੇ ਮੈਰਿਜ ਆ ਤੇ ਬਾਕੀ ਫੁੱਲ ਇੰਜੋਏ ਕਰਾਂਗੇ, ਤੁਸੀਂ ਵੀ ਜ਼ਰੂਰ ਦੇਖਿਓ। ਬਾਕੀ ਫਿਰ ਮਿਲਦੇ ਹਾਂ ਆਪਾਂ ਅੱਗੇ ਜੀ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਸਬਸਕ੍ਰਾਈਬਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।